ਮੱਝੀਆਂ ਦੇ ਸੰਗਲ ਤੜਾਵੇ, ਭਾਬੋ ਪਾਵੇ ਮੱਥੇ ਚੂੜੀਆਂ, ਵੀਰਾ ਮੱਝੀਆਂ ਦੇ ਸੰਗਲ ਤੜਾਵੇ, ਭਾਬੋ ਪਾਵੇ ਮੱਥੇ ਚੂੜੀਆਂ।
ਸਾਡਾ ਛੋਟਾ ਸ਼ੈਤਾਨ ਦੇਖ ਲਓ ਕਿਆ ਕਰਦਾ ਫਿਰਦਾ ਇਹ ਗੰਦਾ। ਸਤਿ ਸ਼੍ਰੀ ਅਕਾਲ ਬਾਦੀ ਪਹਿਲਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ? ਠੀਕ ਠਾਕ?
ਹਾਂ, ਠੀਕ ਹੈ।
ਆ ਉਧਰ ਕੌਣ ਆਇਆ ਵਾ? ਉਧਰ ਮਿਲਾ ਪਹਿਲਾਂ ਜਾ। ਉਧਰ ਕੌਣ ਆਇਆ ਵਾ? ਕੌਣ?
ਸਤਿ ਸ਼੍ਰੀ
ਹਾਂ, ਸਾਈਕਲ ਗਿੱਗੀ।
ਅਕਾਲ।
ਉਧਰ ਸਾਡੀ ਆਈ ਵੀ ਜੀ ਆਂਟੀ। ਪਹਿਲਾਂ ਇੱਧਰ ਇਹਦੇ ਗੱਲਾਂ ਕਰ ਲਵਾਂ। ਹੈਂ, ਲੈ ਗੰਦਾ। ਕਿਹਦੀ ਆ ਇਹ?
ਦੀਦੀ।
ਕਿਹਦੀ ਆ?
ਕੰਨ ਦੀ ਆ।
ਕੰਨ ਦੀ ਸਾਈਕਲ ਹੀ ਆ ਇਹ। ਠੀਕ ਆ। ਇੱਧਰ ਸਾਡੀ ਖੜੀ ਹੈ ਜੀ ਸਕੂਟਰੀ ਜਹਾਜ਼। ਬੜਾ ਜਹਾਜ਼ ਸਾਡਾ ਚਾਚਾ ਲੈ ਕੇ ਗਿਆ ਵਾ, ਉਹਦੇ ਨਾਲੋਂ ਬੜਾ ਜਹਾਜ਼ ਸਾਡਾ ਆ ਖੜਾ। ਆਂਟੀ ਵਿਚਾਰੀ ਕਹਿੰਦੀ ਮੈਂ ਕੀ ਕਰਾਂ। ਮੈਂ ਕਿਹਾ ਕਾਹਤੇ, ਕਿਆ ਗੱਲ ਹੋ ਗਈ? ਕਹਿੰਦੀ ਆਉਂਦੀ ਸਾਰ ਤੁਸੀਂ ਕੰਮ ਲਾ ਲੈਂਦੇ ਆ ਮੈਨੂੰ। ਇਹ ਬੋਲ ਮੇਰੇ ਆ, ਸਾਡੀ ਆਂਟੀ ਦੇ ਨਹੀਂ ਜੀ ਹੈਗੇ। ਠੀਕ ਆ। ਕਿਆ ਕਹਿੰਦਾ?
ਰਾਤ ਨੂੰ।
ਗੈਸ ਆਉਂਦੀ ਮੰਮੀ।
ਨਹੀਂ। ਨਾਨੀ।
ਨਾਨੀ ਨਹੀਂ ਹੈਗੀ। ਆ ਸਿਰ ਭਰ ਲਿਆ ਗੰਦੀ ਨੇ ਸਾਰਾ ਹੀ। ਕਿਹਦੀ ਆਂਟੀ ਆ?
ਦੀਦੀ।
ਪੁੱਛਦਾ ਕਿ ਕਿਹਦੀ ਆ?
ਮੇਰੀ ਆਂਟੀ ਉਹ ਵਾਲਾ।
ਚੋਤੀਆਂ ਭਾਈ ਗਾਇਆ ਇਹਨਾਂ ਨੇ ਲੈ ਕੇ ਰੱਬ ਦਾ ਨਾਂ।
ਹੋਰ ਕੀ ਕਹਿਣਾ?
ਸਤਿ ਸ੍ਰੀ ਅਕਾਲ ਤਾਂ ਬੁਲਾਓ ਫਿਰ।
ਸਤਿ ਸ੍ਰੀ ਅਕਾਲ ਬੀਬੀਆਂ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆਂਟੀ, ਕਿੰਨੇ ਦਿਨ ਹੋ ਗਏ ਤੂੰ ਸਾਡੀ ਵੀਡੀਓ 'ਚ ਨਹੀਂ ਆਈ।
ਆਈ ਹੈ।
ਸਾਰੇ ਯਾਦ ਕਰਦੇ ਤੇ ਤੁਹਾਨੂੰ ਵੀ ਸਾਡੀ ਆਂਟੀ ਕਿੱਥੇ ਆ, ਸਾਡੀ ਆਂਟੀ ਕਿੱਥੇ ਆ, ਭਾਈ ਸਾਡੀ ਭਾਬੀ ਕਿੱਥੇ ਆ।
ਅੱਛਾ। ਹਾਂ, ਤਾਂ ਭਾਈ ਉਹ ਬਾਹਰ ਨੂੰ ਚਲੇ ਗਈ।
ਹੈ। ਆਹੋ, ਬਾਬਿਆਂ ਦਾ ਨਾਂ ਲੈ ਕੇ ਉਹ ਵੀ ਹੋ ਜੂ ਭਾਈ ਗੱਲ ਪੂਰੀ। ਤੁਸੀਂ ਵੀ ਸਤਿ ਸ੍ਰੀ
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਘਰਾਂ ਕੋਈ ਹੈ ਨਹੀਂ ਤਾਂ ਇਸ ਕਰਕੇ ਵੀ ਮੈਂ ਕਿਹਾ ਵੀ ਥੋੜੀ ਜਿਹੀ ਹੈਲਪ ਕਰਾ ਦਿਓ। ਅਸੀਂ ਵਿਚਾਰੇ ਹੈਲਪ ਕਰਾ ਰਹੇ ਆ, ਮਤਲਬ ਕਿ ਮੇਰੀ ਡੰਗਰ ਬੱਚੇ ਨੂੰ ਪਾਣੀ ਧਾਣੀ ਦਿਖਾਇਆ, ਕੱਖ ਪਾਏ ਅਸੀਂ।
ਹਾਂ, ਜ਼ਰੂਰੀ ਆ ਭਾਈ, ਦੋਹੇ ਮਿਲ ਕੇ ਚੱਲਣਗੀਆਂ ਤਾਂ ਹੀ ਚੱਲੂਗਾ।
ਹਾਂ, ਤਾਂ ਕਰਕੇ ਇਹ ਆਪਣੇ ਤਾਂ ਕਰਕੇ ਨਹੀਂ ਦਿਖਦੇ ਹੈਗੇ। ਹੁਣ ਕੈਨੇਡਾ ਦਾ ਵੀਜ਼ਾ ਲੱਗਣਾ, ਉਹਦੇ ਕਰਕੇ ਕਾਗਜ਼ਾਂ ਦੀ ਤਿਆਰੀ ਵਿਆਰੀ ਕਰ ਰਹੇ ਆ।
ਆਏ ਹਾਏ ਹਾਏ, ਆਂਟੀ ਸਾਨੂੰ ਨਾ ਭੁੱਲ ਜੀ ਜਾ ਕੇ ਉੱਥੇ।
ਅੱਛਾ, ਇਹ ਅਜਾ ਉਹ ਬਣਿਆ ਨਹੀਂ, ਪਾਸਪੋਰਟ ਬਣਿਆ ਨਹੀਂ, ਵੀਜ਼ਾ ਪਹਿਲੇ ਹੀ ਲੱਗ ਗਿਆ।
ਨਹੀਂ, ਕੈਨੇਡਾ ਜਾ ਕੇ ਸਾਨੂੰ ਨਾ ਭੁੱਲ ਜੀ।
ਨਹੀਂ ਭੁੱਲਦੀ।
ਲੈ ਹੁਣ ਜਦ ਮੰਮੀ ਨੇ ਕਰੇ ਦਿੱਤਾ ਗੁਜ਼ਾਰ ਕਰੇ ਦਿੱਤਾ, ਤੁਸੀਂ ਉਹੀਓ ਕਹੀ ਜਾਂਦੇ ਪਾਸਪੋਰਟ ਨਹੀਂ ਬਣਿਆ, ਪਾਸਪੋਰਟ ਨਹੀਂ ਬਣਿਆ। ਹੁਣ ਆਈ ਨਹੀਂ, ਹੁਣ ਬਸ ਫਿਰ ਲਕੋਈ ਦੀ ਨਹੀਂ ਹੁੰਦੀ ਗੱਲ।
ਇਹ ਕਿਆ ਪਤਾ ਨੇਤਰ ਨੇ ਬਣਾਇਆ ਲਿਆ, ਮੈਨੂੰ ਕਿਆ ਪਤਾ, ਮੈਨੂੰ ਤਾਂ ਦੱਸ ਦੇ।
ਲੈ।
ਕਿਆ ਪਤਾ ਭਾਈ ਉਹਨਾਂ ਦਾ।
ਅੱਧੇ ਡਾਕੂਮੈਂਟ ਤਾਂ ਤੇਰੇ ਉਹਦੇ ਕੋਲ ਪਏ ਹੁੰਦੇ ਆ।
ਹਾਂ।
ਹਾਂ ਹੀ ਕਹਿੰਦੀ ਵੀ ਕਿਆ ਪਤਾ।
ਫਿਰ ਰੋਪੜ ਨੂੰ ਲਿਜਾਣ ਦੇ ਬਾਅਦ ਫੋਟੋ ਖਿਚਵਾ ਦੇਣੀ ਚੱਲਦੀ।
ਹਾਂ, ਸਹੀ ਗੱਲ ਆ।
ਕਿਆ ਪਤਾ ਉਹਦਾ।
ਫੇਰ ਜਦੇ ਬਿੰਦਰ ਵੀਰੇ ਨੂੰ ਬੁਲਾ ਲੈਣਾ ਦੁਕਾਨ ਚ, ਲਾ ਵੀ ਪੜ੍ਹ ਕੇ ਦੱਸ ਕਿਆ ਚੀਜ਼ ਆ ਇਹ। ਸਹੀ ਗੱਲ ਆ ਨਾ?
ਸੱਚੀ ਗੱਲ ਆ ਬਾਈ।
ਹਾਂ।
ਕੋਈ ਪਤਾ ਨਹੀਂ ਲੱਗਣਾ ਹੈਗਾ, ਜਦੋਂ ਪਤਾ ਲੱਗਣਾ ਵੀ ਆ ਗਿਆ।
ਆ ਗਿਆ, ਆ ਗਿਆ,
ਆ ਗਿਆ, ਆ ਗਿਆ। ਤੇ ਸੌਣ ਮਹੀਨਾ ਚੜ ਗਿਆ ਭਾਈ।
ਹਾਂ।
ਇੱਕ ਅੱਧੀ ਕੋਈ ਗੱਲਬਾਤ ਸੌਣ ਮਹੀਨੇ ਪਰ, ਇੱਕ ਅੱਧੀ ਬੋਲੀ ਸੁਣਾ ਦਿਓ, ਕੋਈ ਕਹਾਵਤ ਸੁਣਾ ਦਿਓ। ਹੁਣ ਹੁੰਦੀ ਸ਼ਾਂਤੀ ਤਾਈ ਜਦੇ ਲੈ ਪੁੱਤ ਇਹ ਗੱਲ ਕਿਆ ਕਰਤੀ, ਲੈ ਚੱਕ।
ਕਹਿੰਦੇ ਹੁੰਦੇ ਵੀਰਾ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਚੂੜੀਆਂ। ਵੀਰਾ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਚੂੜੀਆਂ।
ਕਿਆ ਬਾਤ ਹੈ, ਦੇਖ ਲਓ ਹੁਣ ਤੁਸੀਂ ਵੀ ਸੁਣਾ ਦਿਓ ਕੋਈ।
ਮੈਨੂੰ ਨਹੀਂ ਆਉਂਦਾ ਜੀ।
ਲੈ ਇਹਦਾ ਪਹਿਲਾਂ ਹੀ ਬਸ ਕਿਆ ਇਹ ਦੱਸ, ਕਰਨ ਦੇ ਨਿਆਣਿਆਂ ਨੂੰ ਕਿਆ ਸਿਖਾਉਂਗੇ ਪੰਜਾਬੀ ਚੀਜ਼ਾਂ ਤੁਸੀਂ? ਕਰਨ ਦੇ ਨਿਆਣਿਆਂ ਨੂੰ ਕਿਆ ਪੰਜਾਬੀ ਚੀਜ਼ਾਂ ਸਿਖਾਉਂਗੇ?
ਮੈਂ ਤਾਂ ਭਾਈ ਸੁਣਾਤਾ।
ਤੁਸੀਂ ਤਾਂ ਆਂਟੀ ਫਿਰ ਗ੍ਰੇਟ ਆ।
ਵੀ ਭਾਈ ਵੀਰਾ ਮੱਝੀਆਂ ਦਾ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਚੂੜੀਆਂ। ਹੈਂ, ਹੁਣ ਸਾਡੇ ਵੀਰਾਂ ਨੇ ਬਾਹਰ ਵਾਲਿਆਂ ਨੂੰ ਤਾਂ ਨਹੀਂ ਪਾਉਣਾ ਹੈਗਾ।
ਹਾਂ, ਨਹੀਂ ਉਹ ਤਾਂ ਗੱਲ ਤੁਹਾਡੀ ਠੀਕ ਆ, ਮੈਂ ਵੈਸੇ ਗੱਲ ਕਰ
ਵੀਰਾਂ ਨੇ ਭਾਬੀਆਂ ਦੇਖ ਕੇ ਮੱਥੇ ਤਿਊੜੇ ਤਾਂ ਨਹੀਂ ਪਾਉਣੀਆਂ।
ਹਾਂ ਰਾਈਟ, ਉਹ ਤਾਂ ਚਲੋ ਕੋਈ ਨਹੀਂ, ਚੱਲੀ ਜਾਂਦਾ ਨਾ ਤਾਂ ਗਰਮੀ ਬਹੁਤ ਆ, ਖਰੜ ਪਾਸੇ ਮੀਂਹ ਪੈ ਗਿਆ ਆਂਟੀ, ਆਪਣੇ ਹੀ ਨਹੀਂ ਪੈਂਦਾ।
ਆਪਣੇ ਪੈਂਦਾ ਨਹੀਂ ਹੈਗਾ, ਆਪਣੇ ਪਤਾ ਕਿਆ ਗੱਲ ਆ, ਆਪਣਾ ਰੋ ਮਾਲਾ ਭੁੱਲਿਆ ਹੋਇਆ ਹਲੇ।
ਹਾਂ।
ਠੀਕ ਹੈ ਗੱਲ, ਹਲੇ ਯਾਦ ਨਹੀਂ ਹੈ ਉਹਨਾਂ ਦੇ ਪਿੰਡ ਇਹ।
ਇੱਧਰ ਨੂੰ ਪਰਮਾਤਮਾ ਵਾਲੇ ਮੂੰਹ ਨਹੀਂ ਕਰ ਰਿਹਾ।
ਹਲੇ ਮੂੰਹ ਨਹੀਂ ਕਰ ਰਿਹਾ ਹੈਗਾ ਵੀ ਜਿੱਦਣ ਮੂੰਹ ਉਦਣ ਕਰੂਗਾ ਜਿੱਦਣ
ਜਿੱਦਣ
ਪਾਣੀ ਧਾਣੀ ਸਾਰੇ ਪਾਸੇ ਪੂਰਾ ਹੋ ਜੂਗਾ।
ਪੂਰਾ ਹੋ ਜਾਊਗਾ।
ਅੱਛਾ, ਪਾਣੀ ਨਹੀਂ ਪੂਰਾ ਹੋਇਆ।
ਚੱਲ ਕੋਈ ਨਾ, ਕਿਆ ਪਤਾ ਕਿੱਥੇ।
ਬਾਬਿਆਂ ਨੂੰ ਵੀ ਪਤਾ ਵੀ ਮਾਲਾਂ ਵਾਲੇ ਜ਼ਿਆਦਾ ਸਹਿਣਸ਼ੀਲਤਾ ਵਾਲੇ ਆ, ਤਾਂ ਕਰਕੇ ਹਲੇ ਮੈਂ ਥੋੜਾ ਜਿਹਾ ਰੁਕ ਕੇ ਹੀ ਪਾਵਾਂ ਵੀ ਪਹਿਲਾਂ ਜਿੱਥੇ ਮੈਨੂੰ ਲੱਗਦਾ ਬੰਦੇ ਥੋੜੇ ਜਿਹੇ ਡਾਮਾਡੋਲ ਵਾਲੇ ਵੀ ਉੱਥੇ ਪਾ ਦੇਵਾਂ।
ਸੱਚੀ ਗੱਲ ਆ, ਸੱਚੀ ਗੱਲ ਆ। ਪਾ ਦੇਵਾਂ, ਹਾਂ।
ਗੱਲ ਤਾਂ ਹੈ ਸਾਰੀ।
ਹਾਂ ਹਾਂ ਹਾਂ।
ਹਾਂ।
ਨਹੀਂ, ਚਾਹੀਦਾ ਵੀ ਆ, ਚਾਹੀਦਾ ਵੀ, ਸਾਰੇ ਕਹਿੰਦੇ ਹੁੰਦੇ ਆ ਵੀਰ ਭਾਈ ਇੱਕ ਜਿਹੇ ਆ ਭਾਈ।
ਸਾਰੇ ਇੱਕ ਜਿਹੇ ਹੀ ਆ, ਸਹੀ ਗੱਲ ਆ ਤੁਹਾਡੀ, ਬਿਲਕੁਲ ਸਹੀ ਆ। ਹੁਣ ਤੀਆਂ ਹੋਣੀਆਂ, ਦੇਖੋ ਕਿੰਨੀ ਜਗ੍ਹਾ ਮਨਾਈਆਂ ਜਾਣੀਆਂ ਤੀਆਂ।
ਹਾਂ।
ਦੇਖ ਲਓ।
ਤੀਆਂ ਤੇ ਆਹੋ ਅੱਜ ਚੜ ਗਿਆ ਸਾਉਣ।
ਸਾਉਣ ਚੜ ਗਿਆ, ਰਾਈਟ ਰਾਈਟ, ਚੜ ਗਿਆ ਸਾਉਣ।
ਚੜ ਗਿਆ।
ਹਾਂ, ਹੁਣ ਬਸ ਹੁਣ ਸ਼ੁਰੂ ਆ ਕੰਮ ਫਿਰ।
ਚਲੋ ਉੱਪਰ ਨੂੰ ਜਾ, ਪਾਣੀ ਦੁੱਧ ਪਾਣੀ।
ਨਹੀਂ ਨਹੀਂ, ਚੱਲਣ ਦੇ ਹੁਣ ਮੈਨੂੰ।
ਉਹ ਅੱਜ ਆਏ ਕਰਨਾ ਤਾਂ ਦਸਵੀਂ ਆ, ਉਹ ਪ੍ਰਸ਼ਾਦ ਬਣਾ ਲਈਏ ਥੋੜਾ ਜਿਹਾ ਸੂਜੀ ਦਾ, ਜੀ ਕਰਦਾ ਮੈਂ ਲੈਣ ਜਾਣਾ ਤਾਂ ਨਾਲੇ ਦਵਾਈ ਲੈ ਕੇ ਆਉਣੀ ਆ ਆਂਟੀ, ਜ਼ੁਕਾਮ ਬੁਖਾਰ ਨੇ ਮੱਤ ਮਾਰੀ ਪਈ।
ਵੀ ਠੰਡਾ ਪਾਣੀ ਘੱਟ ਪੀਓ।
ਬਸ ਪੀਏ ਹੋ ਜਾਂਦਾ ਕਈ ਵਾਰ, ਆਏ ਆਏ ਹੋ ਜਾਂਦੇ, ਨਾਲੇ ਮੈਂ ਪੀਂਦੀ ਨਹੀਂ ਆਪ, ਕਦੇ ਨਹੀਂ ਮੈਂ ਪੀਂਦੀ।
ਪੀ ਹੁੰਦਾ ਕਾ ਜਿਹੜਾ ਠੰਡਾ ਜ਼ਿਆਦਾ ਕਾ ਉਹ ਘੱਟ ਪੀ ਹੁੰਦਾ।
ਹਾਂ, ਇਹ ਗੱਲ ਹੈਗੀ ਤੁਹਾਡੀ।
ਦੇਖ ਲਈ।
ਹਾਂ, ਸਹੀ ਆ ਬਿਲਕੁਲ।
ਹੋਰ ਕੀ।
ਪਤਾ ਨਹੀਂ ਕਾਹ ਤੇ ਫੇਰ ਵੀ ਹੋ ਹੀ ਜਾਂਦਾ ਥੋੜਾ ਜਿਹਾ। ਆ ਗਿਆ ਉਹ ਸ਼ੈਤਾਨ ਵੀ ਆ ਗਿਆ ਸਾਡਾ ਇੱਕ ਹੋਰ ਪਿੱਛੇ ਕਰਨ।
ਟਿਊਸ਼ਨ ਗਿਆ।
ਇਹਨੂੰ ਨਾ ਭਾਬੀ ਨਾਲ ਇੰਨਾ ਪਿਆਰ ਆ ਨਾ, ਸੁੱਤਾ ਪਿਆ ਹੋਵੇ ਝੂਠੀ ਉਹ ਕਹਿ ਦੀ ਵੀ ਆਂਟੀ ਵੀ ਮਤਲਬ ਪੁੱਤ ਤੈਨੂੰ ਭਾਬੀ ਨੇ ਕੋਈ ਕੰਮ ਕਰਨ ਬੁਲਾਇਆ।
ਦੇਖ ਲੈ ਹੈ।
ਵੀ ਤੈਨੂੰ ਭਾਬੀ ਨੇ ਕੋਈ ਕੰਮ ਕਰਨ ਨੂੰ ਬੁਲਾਇਆ, ਚਾਹੇ ਆਂਟੀ 1 ਵਜੇ ਹੀ ਕਹਿ ਦੀ ਰਾਤ ਨੂੰ, ਜਦੇ ਉੱਠ ਕੇ ਭੱਜੂਗਾ, ਮੈਨੂੰ ਭਾਬੀ ਨੇ ਬੁਲਾਇਆ।
ਅੱਛਾ।
ਮੈਨੂੰ ਭਾਬੀ ਨੇ ਬੁਲਾਇਆ, ਬਹੁਤ ਪਿਆਰ ਆ ਭਾਬੀ ਨਾਲ।
ਮੇਰਾ ਕੰਨ ਆ ਗਿਆ, ਮੇਰਾ ਕੰਨ ਆ
ਗਿਆ, ਕੰਨ ਆ ਗਿਆ, ਕੰਨ ਆ ਗਿਆ, ਹਾਂ, ਸੱਚੀ ਗੱਲ ਆ।
ਚਲੋ ਫਿਰ ਉਹ ਲਿਆਵਾਂ, ਫਿਰ ਬਣਾ ਲਈਏ।
ਬਸ ਆ।
ਹੋਰ ਕਿਆ, ਨਿਕਲ ਹੀ ਜਾਵੇ ਜਿਹੜਾ ਮਾਲਕ ਦੀ ਕਿਰਪਾ ਨਾਲ ਟਾਈਮ ਨਿਕਲਦਾ। ਬਿਮਾਰੀਆਂ।
ਪਤਾ ਕਿਆ ਗੱਲ ਆ, ਕੰਮ ਇੱਕ ਤਾਂ ਗਰਮੀ ਬਹੁਤ ਹੀ, ਕਈ ਦਿਨ ਹੋ ਗਏ, ਇੱਕ ਦੋ ਦਿਨ ਹੋ ਗਏ ਬੁਖਾਰ ਦੇ।
ਉਹੀ ਆ ਨਾ, ਦੇਖਿਆ ਤੁਹਾਨੂੰ ਵੀ ਬੁਖਾਰ, ਮੈਂ ਹੁਣ ਫੇਰ ਚੱਲੀ ਆ ਦਵਾਈ ਲੈਣ।
ਬੁਖਾਰ ਤਾਂ ਫਿਰ ਮੈਂ ਦਵਾਈ ਉਦੋਂ ਖੁਰਾਕ ਖਾਧੀ, ਫਿਰ 2 ਦਿਨ ਹੋ ਗਏ ਡਿਸਪੈਂਸਰੀ ਤੇ ਲਿਆ ਕੇ ਖਾਧੀ ਦਵਾਈਆਂ। ਹਾਂ, ਮਾੜਾ ਜਿਹਾ ਸੈੱਟ ਜਿਹਾ ਹੋਇਆ ਸਰੀਰ।
ਮੰਮੀ ਕਹਿੰਦੇ ਪਹਿਲਾਂ ਕਹਿੰਦੇ ਤੂੰ ਇੰਨੀ ਦਵਾਈ ਖਾਈ ਜਾਂਦੀ ਐ, ਮੈਂ ਸਹਿ ਨਹੀਂ ਹੁੰਦਾ ਆਂਟੀ।
ਦਿਲ ਦੇਖ ਲੈ।
ਕਹਿ ਦਿੰਦੇ ਆਪਾਂ।
ਖਾ ਕੇ ਠੱਕ ਠੱਕ ਦਿਲ ਵੱਜਦੇ ਆ।
ਹਾਂ।
ਉਹੀ ਤਾਂ ਗੱਲ।
ਸਰੀਰ ਨਹੀਂ, ਮੈਂ ਤਾਂ ਉਹਨਾਂ ਦੀ ਸਾਰੀ ਰਾਤ ਘੁੰਮਦੀ ਨੂੰ ਹੋ ਜਾਂਦੀ, ਦਿਨ ਚ ਨੀਂਦ ਆਉਂਦੀ ਆ।
ਰਾਤ ਨੂੰ ਵੀ ਕੱਚੀ ਲੱਸੀ ਬਣਾ ਕੇ ਪੀਣੀ ਆ।
ਉਹੀ ਆ, ਸਹਿ ਨਹੀਂ ਹੁੰਦਾ ਬਾਈ। ਹਾਂ।
ਉਹ ਬਣਾ ਕੇ ਪੀਣੀ ਨਹੀਂ ਹੁੰਦੀ ਆ, ਗਰਮੀ ਤੇ ਇੱਕ ਉਹ ਹੋਇਆ ਵੀ ਪਤਾ ਨਹੀਂ ਕਾਹਤੇ।
ਚਲੋ ਕੋਈ ਗੱਲ ਨਹੀਂ।
ਸੋਹਣਾ ਚੱਲੀ ਜਾਂਦਾ।
ਹਾਂ, ਫਰਿੱਜ ਵਧੀਆ ਚੱਲ ਜਾਂਦਾ।
ਹਾਏ ਹਾਏ, ਵਧੀਆ, ਚੱਲ ਵਧੀਆ।
ਨਹੀਂ ਤਾਂ ਸਾਡਾ ਬੁਰਾ ਹਾਲ ਹੈ ਤਾਂ ਇਸੋ।
ਚਲੋ।
ਹਾਂ, ਚੱਲ ਕੋਈ ਨਾ, ਆਪੇ।
ਔਰ ਰੱਖਣ ਵਾਲਾ ਪਰਮਾਤਮਾ, ਦੇਣ ਵਾਲੇ ਇਨਸਾਨ ਵੀ ਨਹੀਂ ਹੈਗੇ। ਪਰਮਾਤਮਾ ਹੀ ਕਿਸੇ ਨਾ ਕਿਸੇ ਰੂਪ ਤੇ ਇਨਸਾਨ ਦੇ ਵਿੱਚ ਆ ਕੇ ਵੱਸਦਾ, ਉਹ ਦਿੰਦਾ ਸਾਨੂੰ। ਗੱਲ ਆ ਹੈ, ਮੈਂ ਕਹਿਣ ਲੱਗੀ ਸੀ ਦੇਣ ਵਾਲਾ ਇਨਸਾਨ ਆਪੇ ਕਰ ਦੇਣੇ ਉਹਨੇ ਹੀਲੇ ਵਸੀਲੇ। ਆਪਾਂ ਹਲੇ ਆਂਟੀ ਪਤਾ ਕਿ ਆਪਾਂ ਚਾਹੇ ਹੋ ਜਾਂਦਾ ਇਹ ਕੰਮ ਮੈਂ ਕਰਿਆ, ਇਹ ਕੰਮ ਮੈਂ ਕਰਿਆ ਨਾ, ਅਸੀਂ ਆਪ ਨਹੀਂ ਕਰਦੇ, ਰੱਬ ਕਰਾਉਂਦਾ।
ਕਰਾਉਂਦਾ, ਸੱਚੀ ਗੱਲ।
ਅਸੀਂ ਆਪ ਨਹੀਂ ਕਰਦੇ, ਮਾਲਕ ਕਰਾਉਂਦਾ, ਕਿਉਂਕਿ ਉਹਦੀ ਰਜ਼ਾ ਦੇ ਵਿੱਚ ਹੀ ਚੱਲਦਾ ਜਿਹੜਾ ਕੁਝ ਚੱਲਦਾ।
ਉਹ ਹਾਂ ਹਾਂ।
ਮਾੜਾ ਚੰਗਾ ਬੁਰਾ ਜੋ ਵੀ ਹੈ, ਸਾਨੂੰ ਲੱਗੀ ਜਾਂਦਾ ਵੀ ਅਸੀਂ ਕਰਦੇ ਆ। ਹਾਂ, ਚਲੋ ਜੀ ਫਿਰ ਠੀਕ ਆ, ਹੁਣ ਮੈਂ ਮਾੜਾ ਜਿਹਾ ਦਵਾਈ ਲਿਆਵਾਂ, ਫੇਰ ਮਿਲਾਂਗੇ। ਪਾਪਾ ਜੀ ਵੀ ਆ ਗਏ ਉੱਧਰ ਦੇ। ਪਾਪਾ ਜੀ ਨੂੰ ਥੋੜਾ ਜਿਹਾ ਬੀਪੀ ਵਧਿਆ ਵਾ ਤਾਂ ਕੁਛ ਮੇਰੀ ਸਿਹਤ ਠੀਕ ਨਹੀਂ ਤੀ, ਕੁਛ ਭਈਏ ਨੂੰ ਉੱਧਰ ਜਿਹੜਾ ਲੱਗਿਆ ਉਹਨੂੰ ਚਾਹ ਦੇਣੀ ਤੀ। ਮੈਂ ਸੁੱਤੀ ਪਈ ਰਹਿ ਗਈ, ਮੈਨੂੰ ਨਹੀਂ ਪਤਾ ਲੱਗਿਆ। ਮੈਂ ਜਦ ਫਿਰ ਲੰਘ ਗਈ ਪਿੱਛੇ ਤੇ ਪਾਪਾ ਜੀ ਦੇ ਕੇ ਆਏ ਫਿਰ ਹੁਣ ਚਾਹ। ਹਾਂ, ਉਹ ਮਾੜਾ ਜਿਹਾ ਬਚ ਬਚ ਕੇ ਲੰਘਣਾ ਪੈਣਾ, ਫੇਰ ਭੱਗ ਜਾਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਸੂਜੀ ਦੇ ਦਿਓ।
ਕਿੰਨੀ ਕਰਨੀ ਹੈ ਜੀ?
ਕਿੰਨੀ ਕੁ ਦਓਗੇ? ਪ੍ਰਸ਼ਾਦ ਹੀ ਬਣਾਉਣਾ।
ਇੱਕ ਚੁਟਕੀ।
ਦਸਵੀਂ ਅੱਜ। ਹਾਂ, ਚੁਟਕੀ ਦੇ ਦਿਓ, ਬਹੁਤ ਆ।
ਬਹੁਤ ਆ?
ਬਹੁਤ ਆ, ਸਾਰੇ ਪਿੰਡ ਨੂੰ ਵਰਤ ਹੋ ਜੂਗੀ।
ਬਹੁਤ ਆ, ਸਾਰੇ ਪਿੰਡ ਨੂੰ ਤਾਂ ਇੱਕ ਹੀ ਦਾਣਾ ਦੇ ਦਿਓ।
ਆ ਪੈਸੇ ਪਾ ਲੈ ਤੂੰ।
ਕਿੰਨੇ?
ਅੱਛਾ, ਉੱਧਰ ਗੱਲ ਦੇਖੋ ਤਾਂ ਫਿਰ ਦੋ ਤਾਂ ਅੰਦਰ, ਨਾਲੇ ਤੁਸੀਂ ਏਸੀ ਚਲਾਇਆ ਵਾ, ਫੇਰ ਗਰਮੈਸ਼ ਅੰਦਰ ਇੰਨੀ ਆ। ਮੀਂਹ ਮੂੰਹ ਕਦ ਪਊਗਾ? ਮੀਂਹ ਮੂੰਹ ਤਾਂ ਪਾਓ।
ਤੂੰ ਬਾਹਰ ਦਾ ਦੇ, ਕਿੰਨੀ ਕਰਨੀ ਹੈ ਪਹਿਲਾਂ?
ਵੀਰੇ ਯਾਰ, ਮੀਂਹ ਪਾ ਦੋ ਬਸ, ਮੈਂ ਤੈਨੂੰ ਕਿਆ
ਜੇ ਮੈਂ ਇੱਧਰ ਦੇ ਬੰਦਾ ਤੁਹਾਡਾ ਪਿੰਡ ਤੋਂ ਵੀ ਉਹੀ ਖੜਾ ਦੇਣਾ।
ਇਸ਼ੂ ਆ ਰਿਹਾ।
ਰਾਈਟ। ਕੁਛ ਵਿੱਚ ਡਰਾਈ ਫਰੂਟ ਕਿਆ ਦੇਣਗੇ?
ਕਿਆ ਬਾਤ, ਸੌਗੀ।
ਕਿਆ ਹੁੰਦੀ ਹੈ ਸੌਗੀ ਹੁਣ ਪਤਾ ਨਹੀਂ ਕੀ ਮੈਨੂੰ।
ਦਾਖ।
ਦਾਖਾਂ ਦੇ ਦਿਓ, ਹਾਂ।
ਕਿੰਨੇ ਕਰ ਦਵਾਂ?
10 ਕੁ ਰੁਪਏ ਦੀਆਂ ਦੇ ਦਿਓ ਬਸ।
ਠੀਕ ਹੈ।
ਜ਼ਿਆਦਾ ਨਹੀਂ ਲੈਣੀਆਂ। ਹੋਰ ਕੀ ਦਓਗੇ?
ਮਗਜ।
ਉਹ ਵੀ 10 ਰੁਪਏ ਦੇ ਕਰ ਦਿਓ।
ਬਦਾਮ।
ਬਸ 10-10 ਰੁਪਏ ਦੇ ਕਰ ਦਿਓ।
ਜ਼ਿਆਦਾ ਨਹੀਂ ਹੋ ਜੂਗੇ?
ਜ਼ਿਆਦਾ ਨਹੀਂ ਪਾਉਣੇ, ਮੈਂ ਤੁਹਾਨੂੰ ਕਿਆ ਕਹੀ ਜਾਂਦੀ ਹਾਂ। ਵੈਸੇ ਇਹ ਹੈਗੀਆਂ, ਰਹਿਣ ਦਿਓ, ਯਾਦ ਆ ਗਿਆ ਮੈਨੂੰ, ਰਹਿਣ ਦਿਓ, ਹੈਗੀਆਂ, ਯਾਦ ਆ ਗਿਆ।
ਜੇ ਨਾ ਹੋਈ ਮੌਕੇ ਬਾਅਦ ਚੋਂ।
ਹੈਗੀਆਂ, ਹੈਗੀਆਂ।
ਮਗਜ ਕਿੰਨੇ ਕੁ ਕਰ ਦੇਵਾਂ, ਦੱਸ ਦਿਓ।
ਉਨੇ ਕੁ ਕਰ ਦੋ। ਇਹ ਵੀ ਰਹਿਣੇ ਦੇ, ਮੈਂ ਕਹਿੰਦੀ ਵੀਰੇ।
ਕੀ ਪਏ ਆ?
ਇਹ ਵੀ ਪਏ ਆ, ਰਹਿਣ ਦੇ।
ਬਦਾਮ।
ਬਦਾਮ ਦੇ ਦੇ 10 ਰੁਪਏ ਦੇ ਬਸ।
ਉਹ ਵੀ ਨਾ ਪਏ ਹੋਣਗੇ ਦੇ।
ਪਏ ਤਾਂ ਹੈਗੇ ਤੇ ਉਹ ਕੁੜੀ ਖਾ ਗਈ। ਥੋਤੇ ਲੈ ਕੇ ਤਾਂ ਗਏ ਤੇ ਪਾਪਾ।
ਕਾਜੂ।
ਕਾਜੂ ਵੀ ਦੇ, ਉਹ ਚ ਕਾਜੂ ਰਹਿਣ ਦੋ ਤੁਸੀਂ। ਹੋਰ ਕਿਆ ਪੈ ਸਕਦਾ ਇਹਦੇ ਵਿੱਚ, ਸੂਜੀ ਦਾ ਕੜਾਹ ਚ?
ਹੋਰ ਕੁਝ ਨਹੀਂ ਪਾਉਣਾ।
ਬਸ ਨਾ, ਬਸ ਆਹੀ ਦੇ ਦਿਓ 10 ਕੁ ਰੁਪਏ ਦੇ। ਸਰਜੂ।
ਬਹੁਤ ਆ।
ਸਰਜੂ। ਛੋਟੀ ਡੱਬੀ ਦੇਸੀ ਘੀ ਦੀ ਕਿੰਨੇ ਦੀ ਆਉਂਦੀ ਆ?
120।
ਉਸ ਤੋਂ ਇਲਾਵਾ ਛੋਟੀ ਹੈ ਨਹੀਂ ਉੱਤੇ?
ਨਹੀਂ ਨਹੀਂ, ਸਭ ਤੋਂ ਘੱਟ ਆ।
ਸਭ ਤੋਂ ਘੱਟ ਆ। ਠੀਕ ਆ, ਸਰਜੂ।
ਬਟਰ ਲੈ ਜਾ।
ਹਾਂ, ਬਟਰ ਚ ਬਣਾ ਦੇ ਦੇਸੀ ਘੀ। ਸੌਰੀ, ਇਹ ਪ੍ਰਸ਼ਾਦ ਰਹਿਣ ਦੋ। ਬਾਬੇ ਕਹਿਣਗੇ ਮੇਰੇ ਨਾਲ ਕੰਜੂਸੀ ਕਰਦੇ ਆ, ਆਪਣੇ ਵਾਰ ਜਦ ਤੁਸੀਂ ਖਾਂਦੇ ਆ ਫੇਰ ਤੈਨੂੰ ਕੰਜੂਸੀ।
60 ਰੁਪਏ ਵਾਲਾ।
ਹੈਂ? ਸੀਰੀਅਸਲੀ?
600 ਰੁਪਏ ਕਿਲੋ ਵਾਲਾ ਇਹ।
ਨਹੀਂ, ਰਹਿਣ ਦੋ, ਛੱਡੋ ਪਰਾਂ ਤੁਸੀਂ।
ਤੇਰੇ ਬਾਬੇ ਗੁੱਸੇ ਹੋ ਜਾਣਾ ਹੈ।
ਨਾ, ਕਿੰਨੇ ਦਾ ਦਓਗੇ ਹੁਣ?
120।
ਨਹੀਂ, ਰਹਿਣ ਦੇ। ਦੋ ਕਰੀਮ ਰੋਲ ਦੇ ਦਿਓ, ਦੋ ਕਰੀਮ ਰੋਲ ਦੇ ਦਿਓ ਬਸ, ਆ ਰਹਿਣ ਦਿਓ, ਕੁੜੀ ਨੂੰ ਦੇ ਦਿਓ ਬਸ।
ਇਹ ਕਹਿੰਦੇ ਕਰਤਾ ਡਾਲਡੇ ਵੀ ਬਣਾ ਦੇਣਾ।
ਹੈਗਾ ਇਹ। ਲੈ ਹੱਦ ਹੋ ਗਈ ਤੁਹਾਡੀ, ਘਰ ਦਾ ਕੱਢਿਆ ਵਾ ਕੰਮ ਨਹੀਂ ਹੋਣਾ। ਮੈਂ ਵੈਸੇ ਤੁਹਾਨੂੰ ਪੁੱਛਦੀ ਤੀ।
ਆਪਣਾ ਬਜਟ ਅਲੱਗ ਰੱਖਾਂ।
ਵਾਹਿਗੁਰੂ ਤੁਹਾਡਾ ਭਲਾ ਕਰਿਓ, ਉਹਨਾਂ ਦੀ ਕਿਰਪਾ ਨਾਲ ਹੀ ਨਿਕਲਦਾ। ਇਹਨੂੰ ਵੀ ਤੋਲ ਕੇ ਦਊਂਗੇ ਹੁਣ।
ਉਹ ਨਹੀਂ, ਮੈਂ ਕੰਧ ਥੱਲੇ ਰੱਖਾਂ, ਹੱਥ ਗੰਦੇ ਲੱਗੇ ਪਏ।
ਰਾਈਟ, ਇੱਧਰ ਦੋ ਅੰਕਲ ਨੂੰ ਪਹਿਲਾਂ।
ਬਿਸਕੁਟ ਕਿਹੜੇ ਲੈਣੇ ਆ? ਇੱਕ ਦੋ। ਲਓ।
ਤੇ ਇੱਧਰ ਸਾਡੇ ਖੜਿਆ ਸੀ ਟਰੈਕਟਰ, ਆਪਣਾ ਚਾਚਾ ਆਇਆ ਵਾ ਸੀਗਾ ਲੈਣ, ਇਸ ਕਰਕੇ। ਤੇ ਲਿਖਿਆ ਵਾ ਜੀ ਪੰਮੂ ਜੱਟ ਕਲਾੜੀ ਪੱਟ। ਕਿਆ ਬਾਤ ਹੈ। ਠੀਕ ਹੈ, ਸਰਬੀ ਚਾਚਾ ਆਇਆ ਵਾ ਸੀ ਨਾਲ, ਇੱਥੇ ਖੜਾ ਕੇ ਗਏ ਹੋਣੇ ਆ, ਕੋਈ ਕੰਮ ਹੋਣਾ, ਕੋਈ ਕਰਕੇ ਆਏ ਹੋਣੇ ਆ, ਇਸ ਕਰਕੇ। ਤੇ ਸਾਡਾ ਪਿੰਡ ਦਾ ਵਿਊ, ਟਰੈਕਟਰ ਹੀ ਟਰੈਕਟਰ, ਆਹ ਵੀ ਲਾਲ ਰੰਗ ਦਾ, ਉਹ ਵੀ ਲਾਲ ਰੰਗ ਦਾ। ਸਾਡੀ ਫੈਮਿਲੀ 'ਚ ਲਾਲ ਰੰਗ ਦੇ ਹੀ ਟਰੈਕਟਰ ਆਉਂਦੇ, ਦੇਖ ਲਓ। ਕੰਪਨੀਆਂ ਚੇਂਜ ਆ, ਕੋਈ ਮਹਿੰਦਰਾ, ਕੋਈ ਕੁਛ, ਇਸ ਕਰਕੇ।
ਲਓ ਜੀ, ਹੁਣ ਅਸੀਂ ਲੱਗੇ ਆ ਪ੍ਰੋਸੈਸ ਸ਼ੁਰੂ ਕਰਨਾ ਆਪਣੇ ਸੂਜੀ ਦਾ ਜਿਹੜਾ ਪ੍ਰਸ਼ਾਦ ਆ। ਦੇਸੀ ਘੀ ਅਸੀਂ ਗਰਮ ਕਰ ਲਿਆ, ਵਿੱਚ ਪਾਤੀ ਸੂਜੀ। ਖੁਸ਼ਬੂ, ਉਹ ਵੀ ਮੋਮੀ ਬਣਾ ਰਹੇ ਆ ਜੀ ਸਾਡੇ ਅੱਜ, ਠੀਕ ਆ। ਸੰਗਰਾਂਦ ਦਾ ਪਵਿੱਤਰ ਦਿਹਾੜਾ ਤੇ ਦਸਵੀਂ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ। ਜੱਸੂ ਵੀ ਸਾਡੇ ਕੋਲ ਆ ਗਈ ਜੀ ਇੱਧਰ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੱਸੂ ਕਹਿੰਦੀ ਮੈਂ ਥੱਲੇ ਤੁਰੀ ਜਾਂਦੀ ਤੀ, ਮੈਨੂੰ ਖੁਸ਼ਬੂ ਆਈ ਉੱਪਰ ਤੇ ਵੀ ਕਿਆ ਹੋ ਰਿਹਾ, ਵੀ ਗਰਮ ਗਰਮ ਹਲੇ ਹੋ ਰਿਹਾ ਹੈ, ਹੈ ਨਾ?
ਹਾਂਜੀ।
ਓਕੇ, ਠੀਕ ਹੈ। ਤੇ ਸਾਡੇ ਕੋਲ ਇੱਧਰ ਡਰਾਈ ਫਰੂਟ ਵੀ ਮੰਮੀ ਨੇ ਸੋਹਣੇ ਕੱਟ ਲਏ, ਚੀਨੀ ਪਈ ਆ। ਮੰਮੀ ਨੇ ਹੁਣ ਦੇਖਿਓ ਇੱਕ ਗੱਲ, ਪਾਣੀ ਕਿੱਥੇ ਆ? ਪਾਣੀ ਕਿੱਥੇ ਆ? ਹੈਂ?
ਪਾਣੀ ਨਹੀਂ, ਦੁੱਧ ਪਾਉਣਾ ਆਪਾਂ ਨੇ।
ਦੁੱਧ ਪਾਉਣਾ? ਵਾਹ, ਦੁੱਧ ਦਾ ਹੀ ਬਣ ਜਾਂਦਾ ਪ੍ਰਸ਼ਾਦ?
ਹਾਂ।
ਮੈਨੂੰ ਨਹੀਂ ਸੀ ਪਤਾ। ਠੀਕ ਆ ਭਾਈ। ਆ ਕਿਆ ਪਾਤਾ? ਅੱਛਾ, ਥੋੜਾ ਜਿਹਾ ਘੀ ਕੱਟਣਾ। ਕੋਈ ਗੱਲ ਨਹੀਂ, ਕਰੀ ਚਲੋ ਜੋ ਜੋ ਕਰਨਾ ਤੁਸੀਂ, ਬਾਬੇ ਸਾਰੇ ਦੇਖਦੇ ਆ, ਹਨਾ ਵੀ ਜੱਸੂ?
ਹਾਂਜੀ।
ਹਾਂ, ਵਾਹਿਗੁਰੂ ਬੋਲੋ ਵਿੱਚ, ਵਾਹਿਗੁਰੂ, ਵਾਹਿਗੁਰੂ। ਸੂਜੀ ਦਾ ਜੀ ਬਦਲ ਗਿਆ ਰੰਗ, ਵਿੱਚ ਪਾਤੀ ਜੀ ਅਸੀਂ ਚੀਨੀ। ਜੱਸੂ, ਉੱਪਰ ਤੇ ਮਸ਼ੀਨ ਬੰਦ ਕਰ। ਗੁੱਡ, ਕਰਤੀ ਜੀ ਮਸ਼ੀਨ ਬੰਦ ਅਸੀਂ। ਤੇ ਸਾਡੇ ਕੜਾਹ ਦਾ ਕਲਰ, ਵਾਹ ਵਾਹ ਵਾਹ, ਪ੍ਰਸ਼ਾਦ ਦਾ। ਜੱਸੂ, ਮੂੰਹ 'ਚ ਪਾਣੀ ਆ ਰਿਹਾ ਹੈ?
ਹਾਂਜੀ।
ਵਾਹ, ਵਾਹਿਗੁਰੂ। ਚਲੋ, ਹੁਣ ਇਹਦੇ 'ਚ ਪਾਓ ਜੀ ਆਹ ਡਰਾਈ ਫਰੂਟ ਵਗੈਰਾ, ਕਿ ਮੰਮਾ ਹਲੇ ਨਹੀਂ ਪੈਣੇ?
ਹਲੇ ਨਹੀਂ।
ਅੱਛਾ, ਪਹਿਲਾਂ ਦੁੱਧ ਪਾਊ। ਜੱਸੂ, ਤੈਂ ਖਾਧਾ, ਛਕਿਆ ਕਦੇ ਪ੍ਰਸ਼ਾਦ ਦੁੱਧ ਵਾਲਾ?
ਨਹੀਂ।
ਅੱਛਾ, ਇਕੱਠਾ ਹੋਣਾ ਹੁਣ ਇਹਨੇ। ਇਹ ਤੂੰ ਚੂਹੀ ਨੂੰ ਦੇਖ ਲੈ ਜਸ਼ਨ, ਮਾੜਾ ਜਿਹਾ ਜਾ ਕੇ ਦੇਖੀ ਕਾਤੇ ਰੋਈ ਜਾਂਦੀ ਆ ਉਹ। ਆ ਹੋ ਗਿਆ ਮੰਮਾ?
ਪ੍ਰਸ਼ਾਦ ਹੋ ਗਿਆ ਜੀ ਸਾਡਾ।
ਰੈਡੀ, ਠੀਕ ਬਾਤ। ਹੁਣ ਪਾ ਤੇ ਵਿੱਚ ਡਰਾਈ ਫਰੂਟ।
ਕਿਆ ਹੋਇਆ?
ਕੰਨ ਨੇ ਮਾਰਿਆ ਕਹਿੰਦੀ। ਬਸ ਹੁਣ ਇਹਨੂੰ ਕੱਢ ਦਿਓ ਜੀ ਇੱਧਰ ਪਲੇਟ ਦੇ ਵਿੱਚ। ਭੋਗ ਲਵਾ ਕੇ ਵੰਡ ਦਵਾਂਗੇ।
ਦਿਖਾਇਓ ਇੱਧਰ, ਆ ਦੇਖੋ, ਐਨ ਜਿਹੜੀ ਆਪਾਂ ਜਿਹਦੇ ਵਿੱਚ ਬਣਾਈ ਹੈ ਨਾ, ਦੇਖੋ ਇਸ ਤਰ੍ਹਾਂ ਸਾਫ਼ ਹੋਣੀ ਚਾਹੀਦੀ ਆ ਇਹ।
ਇਹ ਛੱਡ ਦਿੰਦੀ ਹੁੰਦੀ ਆ।
ਛੱਡ ਦਿੰਦੀ ਆ ਨਾ, ਫਿਰ ਵਧੀਆ ਬਣਦਾ ਜੇ ਛੱਡਤਾ।
ਆਟਾ ਛੱਡ ਦਿੰਦੀ ਆ।
ਹਾਂ, ਥੋੜਾ ਟਾਈਮ ਇਹਨੂੰ ਠੰਡਾ ਰੱਖਦੀ ਹੈ ਜੀ। ਵਿੱਚੇ ਹੋ ਗਈ ਜੀ ਇਹਨਾਂ ਦੀ ਲੜਾਈ ਖੇਲਦੇ ਖੇਲਦੇ ਮਸੀ ਮਸੀ।
ਚੱਲ ਬਾਰੀ
ਕਿਆ ਗੱਲ ਹੋ ਗਈ? ਗੱਲ ਕਿਆ ਹੋਈ ਆ? ਗੱਲ ਕਿਆ ਹੋਈ ਆ? ਗੱਲ ਕਿਆ ਹੋਈ?
ਬਾਰੀ ਨਹੀਂ ਦਿੰਦਾ।
ਹਾਂ।
ਬਾਰੀ ਤਾਂ ਇਹਦੀ ਆ।
ਆਏ ਤਿੰਨ ਜਾਣੇ ਖੜੇ ਤੇ ਮੈਂ, ਤੂੰ ਉਧਰ ਨੂੰ ਨੱਠ ਲਿਆ, ਮੈਂ ਇੱਧਰ ਨੂੰ ਨੱਠ ਲਿਆ, ਮਿੰਜੇ ਪਤਾ ਨਾ ਖੁਦ ਫਸਿਆ ਤਾਂ ਫਿਰ ਉੱਪਰ ਤੇ ਬਹਿ ਗਿਆ। ਫਿਰ ਉਹ ਤੋਂ ਬਾਅਦ ਜਦ ਮੈਚ ਹੋ ਗਿਆ, ਕਹਿੰਦਾ ਟਾਈਮ ਓਵਰ।
ਫਿਰ ਇਹ ਤਾਂ ਕੰਮ ਗਲਤ ਆ ਏ ਭਾਈ।
ਮੈਂ ਟਾਈਮੇ ਮੰਗੀ ਹੋਈ ਸੀ।
ਆ ਟਾਈਮ ਤਾਂ ਛੇਤੀ ਆ ਮੰਗ ਲੈਂਦੇ ਆ ਤੁਸੀਂ। ਆ ਟਾਈਮ ਟੂਮ ਕੱਟੋ ਗੇਮ ਚੋਂ। ਜਿਹੜਾ ਵੀ ਤੁਹਾਨੂੰ ਫੜਨਾ ਹੁੰਦਾ ਜਦੇ ਕਹਿ ਦਿੰਦੇ ਆ ਵੇਟ ਵੇਟ। ਗਲਤ ਗੱਲ ਨਹੀਂ?
ਉਹ ਕਰ ਦਿੰਦਾ, ਹੇਠਾਂ ਕੋਈ ਬੰਦ ਹੁੰਦਾ ਹੈ, ਫਿਰ ਪੌੜੀਆਂ ਕੋਲ ਆ ਕੇ ਟਾਈਮ ਮੰਗ ਲਿਆ, ਜਦ ਮੈਂ ਉਰੇ ਨੂੰ ਆਉਂਦਾ ਫਿਰ ਟਾਈਮ ਓਵਰ ਕਰਕੇ ਹੇਠਾਂ ਨੂੰ ਭੱਜ।
ਫਿਰ ਇਹ ਗਲਤ ਗੱਲ ਨਹੀਂ ਤੁਹਾਡੀ?
ਇਹ ਟਾਈਮ
ਕਿਉਂ ਆਈ ਠੀਕ ਨਹੀਂ ਗੱਲ ਬਾਈ? ਗਲਤ ਗੱਲ ਆ ਨਾ। ਤੁਸੀਂ ਟਾਈਮ ਕੱਟੋ ਆਪਣੇ ਵਿੱਚ ਤੇ ਵੇਟ ਕੱਟੋ ਬਸ।
ਮੈਂ ਪਾਣੀ ਪੀ ਕੇ ਆਇਆ।
ਨਹੀਂ ਕੱਟਣੀ, ਸਹੀ ਗੱਲ ਆ।
ਮੈਂ ਪਾਣੀ ਪੀ ਕੇ ਆਇਆ ਆਪਣਾ, ਭੱਜ ਲੋ।
ਮੈਨੂੰ ਵੀ ਲਈ ਮਿਕਸ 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 ਮਿਕਸ। ਸਾਰਾ ਘੜੇ ਨੂੰ ਹੱਥ ਲਾਇਆ, ਸਾਰਾ ਟੱਬਰ ਤੇ ਆਇਆ।
ਉਹ ਗੱਡੀ ਲੈ ਕੇ ਉਹ ਉਰੇ ਰੱਖੋ, ਥੱਲੇ ਵੜੋ, ਗੱਡੀ ਲੈ ਕੇ।
ਹਾਲ ਵਾਹਿਗੁਰੂ ਵਾਹਿਗੁਰੂ, ਬਾਬੇ ਉਹ ਭਲਾ ਕਰਿਓ। ਇੱਧਰ ਮੂੰਹ ਕਰ, ਇੱਧਰ ਨੂੰ ਕਰ।
ਮੈਂ ਕੰਮ ਕਰਦੀ ਆ, ਦੇਖੋ।
ਕਰਦੀ ਆ ਤੂੰ ਸਵਾਹ ਕੰਮ। ਆਹ ਪਤਾ ਨਹੀਂ ਕਿਹਦੇ ਸਿੱਖ ਗਈ ਆ ਕਰਨ। ਇਹ ਮੰਮੀ ਮੂੰਹ ਨੂੰ ਦੱਸ, ਕਿਹਨੇ ਕਿਹਾ ਤੈਨੂੰ ਲਾਉਣ ਨੂੰ ਇਹ?
ਮੈਂ ਲਾਉਣੀ ਆ।
ਲੈ ਗੰਦੀ ਲੈ। ਵਾਹਿਗੁਰੂ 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 ਵਾਹਿਗੁਰੂ।
ਅੱਜ ਇਹਦੀ ਮੰਮੀ ਹੈ ਨਹੀਂ ਉਰੇ, ਇਹ ਪੂਰਾ ਇੰਜੋਏ ਕਰ ਰਹੀ ਹੈ।
ਹਾਂ, ਪੂਰਾ।
ਇਹ ਕਿਹੜੇ ਚੈਨਲ ਤੇ ਪਾਉਣੀ ਆ?
ਲੋ ਭਾਈ, ਪਹਿਲਾਂ ਤਾਂ ਲੋ ਪ੍ਰਸ਼ਾਦ।
ਮਾਮੀ, ਮਾਮੀ, ਮਾਮੀ।
ਹਾਂ, ਆ ਕਿਆ ਬਣਿਆ ਪਿਆ?
ਇੱਕ ਨੰਬਰ।
ਸਵਾਦ ਆ?
2 ਮਾਰੇ 200 ਪੁਆਇੰਟ ਜਿੱਤੇ।
ਇੱਧਰ ਇਹਦੇ ਮੂੰਹੋਂ ਹਲੇ ਕੁਛ ਨਿਕਲਦਾ ਹੀ ਨਹੀਂ, ਇਹ ਸੋਚਾਂ 'ਚ ਪਿਆ ਵਾ। ਸਵਾਦ ਹੈ ਜੀ। ਵੈਸੇ ਵੀਰ ਜੀ, ਪ੍ਰਸ਼ਾਦ ਤਾਂ ਸਾਰੇ ਹੀ ਸਵਾਦ ਹੁੰਦੇ ਆ। ਇਹ ਸੂਜੀ ਦਾ ਬਣਾਇਆ ਵਾ। ਆਹ ਕਹਿੰਦਾ ਸੌਂਦੇ ਤਾਂ ਸਾਰੇ ਸਵਾਦ ਆ, ਕਹਿੰਦਾ ਆਹ ਪਤਾ ਨਹੀਂ ਕਾਹਦਾ ਬਣਾਇਆ ਵਾ, ਤਾਂ ਕਰਕੇ ਜ਼ਿਆਦਾ ਸਵਾਦ ਲੱਗ ਰਿਹਾ। ਆਹ ਇੱਧਰ ਆਹ। ਚਲੋ।
ਇਹ ਤਾਂ ਬਦਾਮ ਬਦੂਮ ਵੀ ਪਏ ਵੇ।
ਹਾਂ।
ਮੈਂ ਹੋਰ ਲੈਣ ਚੱਲਿਆ, ਮੇਰੇ ਵਾਸਤੇ ਵੀ ਲਿਆਈ।
ਚਲੋ, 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 ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ ਬਾਏ ਕਰ ਦਿਓ ਦੋਹੇ ਜਾਣੇ।
Bye bye.